ਇਹ ਇਹ ਛੋਟੇ ਬੱਚੇ ਹੀ ਲੈਂਦੇ ਸੀ ਇਹਾਂ ਦੀ ਅੱਖਾਂ ਵੀ ਜੜੀਆਂ ਤੇ ਇਹਨਾਂ ਦੇ ਦੁੱਧ ਜਨਾਬ ਨਿੱਪਣਾ ਪਿਆ ਆ ਕੇ ਕਿੰਝ ਜਨਾ ਪਿਆ ਆ ਕੇ ਜਿਆ ਨੂੰ ਭੋਲਣ ਪੱਚ ਕੇ ਟਣਾ ਦਾ ਉਹਦੇ ਬਾਅਦ ਵੀ ਇਹ ਸਾਡੇ ਘਰ ਵਿੱਚ ਬੜੀ ਸੀ ਇਹ ਸਾਡੇ ਘਰ ਦੇ ਜਨ ਕਿ ਇੱਕ ਰੱਬ ਦਾ ਰੂਪ ਆਗਦਾ ਸੀ ਵੀ ਜਿਹੜਾ ਸਾਡੇ ਘਰ ਦੇ ਵਿੱਚ ਏਲ ਫਿਰ ਕਰਕੇ ਜਿਹੜੀ ਸਾਡੇ ਘਰ ਚੀਜ਼ ਨਹੀਂ ਸੀ ਉਹ ਵੀ ਸਾਨੂੰ ਦੇ ਗਿਆ ਤੇ ਉਹਦੇ ਕਾਰਨ ਮਤਲਬ ਪਹਿਲੇ ਮਿੱਠੂ ਦਾ ਰੱਥ ਹੋ ਗਈ ਉਹਦਾ ਬਾਅਦ ਜੋ ਆਪਣਾ ਰਿਸ਼ਤਦਾਰ ਪੈਣ ਫਰਾਹੀ ਸਾਰੇ ਸੱਦੇ ਜਿੰਦਾ ਆਮ ਇਨਸਾਨ ਦਾ ਕਰੀ ਦਾ ਯਾਰ ਉਦਾ ਕੀਤਾ ਤੇ ਉਹਦੇ ਬਾਅਦ 1 ਮਹੀਨੇ ਬਾਅਦ ਠੀਕ ਉਹ ਪੂਰੀ ਹੋ ਗਈ ਆ ਤੇ ਜਿੱਦਾਂ ਆ ਆ ਮਿੱਠੂ ਦਾ ਕੀਤਾ ਆ ਉਸਾਈਂ ਆਹੀਂ ਇਹਦਾ ਜੋ ਬੰਦੇ ਨਾਲ ਹੱਗਦਾ ਹੁੰਦਾ ਨਾ ਉਹ ਹੈ ਕੀਤਾ ਕੇ ਅਹੀਂ ਤੇ ਇਹਨੂੰ ਜਿੱਦਾਂ ਵੀ ਸਾਡੇ ਕੋਲ ਹੁੰਦਾ ਆ ਆਹੀਂ ਇਹਦਾ ਸਾਲ ਬਾਾਰ ਆਹੀਂ ਇਹਦਾ ਪ੍ਰੋਗਰਾਮ ਕਰਨਾ ਕਰ। ਕਿ ਕਮੀਆਂ ਹੋਈਆ ਫੇ ਇੱਕ ਤੇ ਸਾਨੂੰ ਬਿੱਤੇ ਅਫਸੋਸ ਹੁੰਦਾ ਵੀ ਉਹ ਕਿਤੇ ਕੋਈ ਰੱਬ ਦਾ ਰੂਪ ਸਾਡੇ ਘਰ ਆ ਗਏ। ਠੀਕ ਆ ਤੇ ਇੱਕ ਦੂਜਾ ਇਹ ਮਹਿਸੂਸ ਹੁੰਦਾ ਵੀ ਉਹ ਸਾਡੇ ਘਰ ਦੇ ਮੈਂਬਰ ਬਣ ਗਏ। ਜਿਹੜੀ ਗੱਲ ਅਸੀਂ ਕਹਿੰਦੇ ਸੀ ਉਹ ਸਮਝ ਆਈਓ ਤੇ ਸਾਨੂੰ ਇਹਮ ਸੂਚਨਦਾ ਕਿ ਸਾਡੇ ਕੋਲ ਕੋਈ ਜੀ ਚੱਲ ਗਿਆ ਜਿੱਦਾਂ ਆ ਆ ਬੰਦੇ ਰਾ ਕਰੀਦਾ ਜਿੱਦਾਂ insan ਦਾ ਪਾਠ ਰੱਖੀਦਾ ਆ ਦਸਮਾਜ ਦਾ ਦਸਵਾ ਕਰਦਾ ਆ ਆਮ ਰੋਟੀ ਲੋਕਾਂ ਨੂੰ ਫਾਇਦਾ ਆ ਉਸੇ ਤਰ੍ਹਾਂ ਇਹਦਾ ਅਸੀਂ ਪ੍ਰੋਗਰਾਮ ਕੀਤਾ ਆ ਤੇ ਉਦਾਂ ਵੀ ਭੈਣ ਭਰਾ ਸੱਦੇ ਨੇ ਜਿੰਨੇ ਰਿਸ਼ਤੇਦਾਰ ਸੱਦੇ ਨੇ ਸਾਰੇ ਤੋਂ ਆਪਣੇ ਛੋਟਾ ਹੀ ਤੇ ਸੰਭਿਆ ਤੇ ਸਾਡੇ ਲੱਗੇ ਆ ਮੁੰਡਾ ਉਹਨਾਂ ਨੂੰ ਵੇਚਦਾ ਉਹਨਾਂ ਨੂੰ ਲਿਆ ਲਿਆ ਕੇ ਛੋਟੇ ਛੋਟੇ ਬੱਚੇ ਸੀ ਤੇ ਜਦੋਂ ਲਿਆਂਦੇ ਸੀ ਨਾ ਤੇ ਮੈਂ ਆਪਣੇ ਭਰਾ ਨੂੰ ਫੋਨ ਕੀਤਾ ਕਿ ਮੈਂ ਨਾ ਲੈਣਿਆ ਮਿੱਠੂ ਲੈਣਿਆ ਤੋਤੇ ਲੈਣੇ ਤੇ ਇਹ ਕਹਿੰਦੇ ਕਿ ਅਸੀਂ ਨਹੀਂ ਕਦੀ ਰੱਖੇ ਅਸੀਂ ਆਪਣੇ ਘਰ ਚ ਨਹੀਂ ਰੱਖਣੇ ਅਸੀਂ ਨਹੀਂ ਰੱਖਣੇ ਤੇ ਉਹ ਸ਼ਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਮਤਲਬ ਚੱਕਰ ਮਾਰਦਾ ਰਿਹਾ ਸਾਡੇ ਘਰ ਦੀਦੀ ਲੈ ਲਓ ਦੀਦੀ ਲੈ ਲਓ ਫਿਰ ਉਸ ਤੋਂ ਬਾਅਦ ਨਾ ਰੱਖ ਲਈ ਤੇ ਸਾਡੇ ਕੋ ਉਹਨੂੰ ਮਤਲਬ ਕੀ ਪਿਆਸ ਦੇਣ ਵਾਸਤੇ ਵੀ ਨਹੀਂ ਫਿਰ ਦੋ ਕੁ ਦਿਨ ਬਾਅਦ ਉਹਨਾਂ ਦੇ ਪੈਸੇ ਹੀ ਦਿੱਤੇ ਫਿਰ ਇਹਨਾਂ ਦਾ ਹੌਸ ਲੈਣ ਨੂੰ ਸਾਡੇ ਕੋਲ ਪੈਸੇ ਨਹੀਂ ਹਨ ਫਿਰ ਜਦੋਂ ਲਿਆਂਦੇ ਨਾ ਪਤਾ ਲੱਗਦਾ ਸੀ ਚਿੜੀਆਂ ਦੇ ਬੱਚੇ ਆ ਨਾ ਪਤਾ ਲੱਗਦਾ ਸੀ ਕਾਵਾਂਦੇ ਆ ਬੋਟ ਹੀ ਬਿਲਕੁਲ ਫਿਰ ਜਦੋਂ ਆਏ ਨੂੰ ਥੋੜਾਕ ਦਿਨ ਹੋ ਗਏ ਤੇ ਅਸੀਂ ਤਰਪਾਲਾ ਪਾਈਆਂ ਹੁੰਦੀਆਂ ਸੀ ਫਿਰ ਜਦੋਂ ਥੋੜੇ ਦਿਨ ਹੋ ਗਏ ਉਸ ਤੋਂ 15 ਅੰਕ ਦਿਨ ਬਾਅਦ ਜਿਹੜੇ ਸਾਡੇ ਨਾ ਦਿਨ ਬਦਲਣਾ ਸ਼ੁਰੂ ਹੋ ਗਏ ਗ੍ਰਾਂਟ ਪੈ ਗਈ ਸਾਡੀ ਫਿਰ ਸਾਡੇ ਡੈਡੀ ਦਾ ਮਤਲਬ ਫੋਨ ਆ ਗਿਆ ਉਹਨਾਂ ਦਾ ਕੀ ਪੈਸੇ ਤੁਹਾਡੇ ਪਾਸ ਤੇ ਆ ਫਿਰ ਹਨ ਨੂੰ ਵੀ ਪੈਸੇ ਮਿਲ ਗਏ ਫਿਰ ਅਸੀਂ 15 ਦਿਨਾਂ ਦੇ ਵਿੱਚ ਵਿੱਚ ਜਿਹੜਾ ਆਪਣਾ ਘਰ ਦੀ ਤਿਆਰੀ ਕਰ ਲਈ ਵੀ ਬਹੁਤ ਹੀ ਜ਼ਿਆਦਾ ਲੱਕੀ ਸੀ ਫਿਰ 15 ਦਿਨ ਦੇ ਵਿੱਚ ਘਰ ਸਾਡਾ ਬਣ ਗਿਆ ਫਿਰ ਉਹਨਾਂ ਨੇ ਹਨ ਨੂੰ ਇਨਾਕ ਦਿੱਤਾ ਨਾ ਕੀ ਹੱਦ ਤੋਂ ਜ਼ਿਆਦਾ ਦਿੱਤਾ ਆ ਬਹੁਤ ਹੀ ਲੱਕੀ ਉਹ ਤੇ ਹਨ ਨੂੰ ਜਿੱਦਾਂ ਨਾ ਕੋਈ ਰੂਹਾਂ ਹੀ ਪਰਮਾਤਮਾ ਦੀਆਂ ਜਦੋਂ ਮੈਂ ਇਹ ਕਹਿਣਾ ਨਾ ਕਿ ਮਿੱਠੂ ਅਹੀਂ ਤੁਹਾਨੂੰ ਉਥੋਂ ਲੈ ਕੇ ਆਇਆ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਇਆ ਤੇ ਕਹਿਣਾ ਕਿਸ ਤਰ੍ਹਾਂ ਕਰੋ ਤੇ ਜਦੋਂ ਉਹਨਾਂ ਦੀ ਡੈਥ ਹੋਈ ਆ ਤਾਂ ਵੀ ਅਹੀਂ ਅੱਧਾ ਚੋਲੀ ਚ ਪਾਈ ਦੇ ਤੇ ਮੈਂ ਮੂਲ ਮੰਤਰ ਸੁਣਾਈ ਨੂੰ ਗੁਰੂ ਰਾਮਦਾਸ ਜੀ ਦੇ ਮੋਬਾਈਲ ਨਾਲ ਮੋਬਾਈਲ ਤੇ ਗੁਰੂ ਰਾਮਦਾਸ ਜੀ ਦੇ ਮੂਲ ਮੰਤਰ ਰਲਾਇਆ ਮੇਰਾ ਮਿੱਠੀ ਐ ਸੋਨ ਤੇ ਮਿੱਠੀ ਉਹਨਾਂ ਨੂੰ ਮਿੱਠੀ ਵੀ ਤੇ ਮਿੱਠਾ ਵੀ ਦੋਨਾਂ ਨੂੰ ਸੁਣਾਏ ਉਹਨਾਂ ਦਾ ਗੰਗਾ ਜਲ ਅਸੀਂ ਘਰ ਚ ਰੱਖਿਆ ਮੈਂ ਬੜਾ ਮੰਨੀ ਗੁਰੂ ਰਾਮਦਾਸ ਜੀ ਨੂੰ ਮੈਂ ਕਹਣਾ ਮਿੱਠੂ ਤਾਂ ਮੈਂ ਉੱਥੋਂ ਲੈ ਕੇ ਆਈ ਸੀ ਗੁਰੂ ਰਾਮਦਾਸ ਜੀ ਦੇ ਘਰੋਂ ਲੈ ਕੇ ਆਈ ਆਪਣੇ ਕਾਕੇ ਉੱਥੋਂ ਲੈਂਦੇ ਸੀ ਫਿਰ ਇਹਨਾਂ ਨੇ ਕੀ ਕੀਤਾ ਵੀ ਜਦੋਂ ਡੈਥ ਹੋਣੀ ਸੀ ਇਹਨਾਂ ਦੀ ਉਦੋਂ ਵੀ ਇਹਨਾਂ ਦੇ ਮੂੰਹ 'ਚ ਮੈਂ ਜਲ ਪਾਇਆ ਅਸੀਂ ਸਾਰਾ ਪਰਿਵਾਰ ਬਹਿ ਕੇ ਰਾਤ ਕੱਟੀ ਇਹਦੇ ਨਾਲ ਜਦੋਂ ਸ਼ਾਮ ਜਦੋਂ ਮੇਰੀ ਮਿੱਠੀ ਨੇ ਅਦਾ ਹੋਣਾ ਇਹਨਾਂ ਮੈਂ ਮਿੱਠੀ ਤੂੰ ਅੱਜ ਨਾ ਮੈਨੂੰ ਛੱਡ ਕੇ ਚੱਲ ਜਾਣਾ ਤੇ ਉਦੋਂ ਉਹਨਾਂ ਨੇ ਟਾਲ ਹੋ ਕੇ ਮੇਰੀ ਗੋਦੀ ਦੇ ਗੋਦੀ ਚ ਫੇਰ ਆ ਕੇ ਨਾ ਹੌਲੀ ਹੌਲੀ ਇੱਥੇ ਬੈ ਗਈ ਮੈਨੂੰ ਕਹਿੰਦੀ ਨਾ ਲੋ ਮੇਰੇ ਸਾਰੇ ਆਪਣੇ ਜੀਵ ਦਾ ਨਾਲ ਆਥਰੂ ਚੱਟੇ ਮੇਰੇ ਮੂੰਹ ਚ ਮੂੰਹ ਪਾਤਾ ਕਹਿੰਦੀ ਨਾ ਲੋ ਮੇਰਾ ਭਰਾ ਸੋਨੂੰ ਕਹਿੰਦਾ ਮਿੱਠੀ ਮਰਕੋ ਆ ਉਹਨੇ ਕਹਿੰਦੀ ਨਾ ਦੀਦੀ ਲੁੰਦੀ ਆ ਨਾ ਕਹਦਾ ਜਿੱਦਾਂ ਮਤਲਬ ਬਿਸਤਰਿਆਂ ਚ ਰਹਿੰਦਾ ਸੀ ਉਹਨਾਂ ਨੂੰ ਥੱਲੇ ਤੁਰਨਾ ਵੀ ਨਹੀਂ ਆਂਦਾ ਐਨੇ ਕੀ ਪਿਆਰੇ ਅਹੀਂ ਲੱਡਲੇ ਰੱਖੇਦੇ ਸੀ ਉਹ ਕੋਈ ਰੂਹਾਂ ਸਾਡੇ ਘਰ ਆਈਆਂ ਸੀ ਮਾਲਕ ਨੇ ਭੇਜੇ ਸਾਡੀ ਗਰੀਬੀ ਦੂਰ ਹੋਈ ਉਹਨਾਂ ਦੇ ਨਾਲ ਹੀ ਸਾਡੀ ਗਰੀਬੀ ਦੂਰ ਹੋਈ ਆ ਹੁਣ ਅਹੀਂ ਉਹਨਾਂ ਦਾ ਰੀਤੀ ਰਿਵਾਜ ਇਸ ਤਰ੍ਹਾਂ ਕਰਨਦੇ ਆ ਕਿ ਪਹਿਲਾਂ ਮਿੱਠੂ ਮਰਾਦਾ ਹੋਇਆ ਸੀ ਉਹ ਨਵਾਇਆ ਧਵਾਇਆ ਗੁਰਦੁਆਰੇ ਸਾਹਿਬ ਦਾ ਪ੍ਰਸ਼ਾਦ ਖਾਂਦੇ ਹੀ ਸਵੇਰੇ ਸ਼ਾਮੀ ਉਹਨਾਂ ਦੀ ਸ਼ੁਰੂਆਤ ਪ੍ਰਸ਼ਾਦ ਤੋਂ ਹੁੰਦੀ ਹੀ ਫਿਰ ਜੋ ਗੁਰਦੁਆਰੇ ਸਾਹਿਬ ਪਾਠ ਹੁੰਦਾ ਹੈ ਨਾ ਇੱਕ ਲੱਤ ਦੇ ਭਾਰ ਖੜੋ ਕੇ ਨਾ ਮੇਰੇ ਮਿੱਠੂ ਪਾਠ ਸੁੰਦਾ ਹੀ ਪੂਰਾ ਜਦੋਂ ਬਾਬਾ ਜੀ ਦਾ ਭੋਗ ਪੈ ਜੇ ਨਾ ਸਾਡੇ ਲਾਗੇ ਗੁਰਦੁਆਰਾ ਸਾਹਿਬ ਆ ਜਦੋਂ ਭੋਗ ਪੈ ਜੇ ਨਾ ਫਿਰ ਉਹਨੇ ਮਿੱਠੂ ਮੇਰੇ ਨਾਲ ਦਰਣਾ ਫਿਰ ਉਹਨੇ ਰੋਟੀ ਖਾਣੀਆਂ ਰੋਟੀ ਉਹਨਾਂ ਨੇ ਸਾਡੇ ਨਾਲ ਖਾਣੀਆਂ ਲੱਗ ਨਹੀਂ ਖਾਂਦੇ ਉਹਨਾਂ ਦਾ ਹੌਸ ਲਿਆਂਦਾ ਹੀ ਉਹ ਹੌਸ 'ਚ ਨਹੀਂ ਵੜਦੇ ਹੁੰਦੇ ਈ ਦਾ ਧਵਾਇ ਦਾ ਉਹਨਾਂ ਦਾ ਕੱਪੜਾ ਸੁਚਾ ਲਿਆਂਦਾ ਉਹਦੇ 'ਚ ਹੀ ਆਪਣੇ ਘਰ ਹੀ ਦਫਨਾਇਆ ਉਹ ਫਿਰ ਅਹੀਂ ਉਸ ਤੋਂ ਬਾਅਦ ਜਿੱਦਾਂ 10 ਦਿਨ ਮਤਲਬ ਕਿਸੇ ਦੀ ਪਾਂਦੇ ਕੋਈ ਇਨਸਾਨਤ ਤਾਂ ਹੋ ਜੇ ਚੀਜ਼ ਫਿਰ ਅਹੀਂ ਜਦੋਂ ਮਿੱਠੇ ਨੂੰ ਦਬਾਇਆ ਸੀ ਆਪਣੇ ਘਰ ਹੀ ਉੱਥੇ ਅਸੀਂ ਦੁੱਧ 10 ਦਿਨ ਸਿਰੇ ਸ਼ਾਮੀ ਪਾਇਆ ਫਿਰ ਜਿੱਦਾਂ ਕੋਈ ਜਾਨਵਰਾਂ ਨੂੰ ਉਹਨਾਂ ਦੇ ਨਾਂ ਦੀ ਚੀਜ਼ ਹਾਂ ਫਿਰ ਉਹ ਮਿੱਠੂ ਦਾ ਅਸੀਂ ਚੌਥਾ ਕੀਤਾ ਅਰਦਾਸ ਗੁਰਦੁਆਰਾ ਸਾਹਿਬ ਕਰਵਾਈ ਚੌਥਾ ਕੀਤਾ ਸੀ ਫਿਰ ਉਸ ਤੋਂ ਬਾਅਦ ਮਿੱਠੂ ਦਾ ਵੀ ਅਸੀਂ ਦਸ ਦਿਨ ਦਾ ਭੋਗ ਪਾਇਆ ਸੀ ਗੁਰਦ ਆਹੀ ਦਸਵਾ ਕੀਤਾ ਤੇ ਅੱਜ ਮੇਰੀ ਮਿੱਠੀ ਦਾ ਦਸਵਾ ਤੇ ਮਿੱਠੀ ਵੀ ਅਸੀਂ ਐਨ ਹੀ ਸੋਚਿਆ ਕਿ ਜਾਨਵਾਰਾਂ ਤੇ ਪਿੰਜਰੇ ਚ ਰੱਖ ਦੋ ਇਹਨਾਂ ਦੀ ਜਾਨ ਨਿਕਲ ਜੇ ਕਿਨਾਂ ਆਪਣੀ ਜਾਨ ਤੋਂ ਵੱਧ ਅਸੀਂ ਸਾਰੇ ਜਣਿਆਂ ਨੇ ਲਾਗੇ ਬਹਿ ਕੇ ਪਾਠ ਕੀਤਾ ਗੁਰਰਾਮ ਦਾਜੀ ਦਾ ਮੂਲ ਮੰਤਰ ਸੁਣਾਈ ਮੋਬਾਈਲ ਤੇ ਉਹਨੂੰ ਉਹਨੂੰ ਮੱਥਾ ਟੇਕਿਆ ਮੇਰੀ ਮਿੱਠੀ ਨੇ ਜਦੋਂ ਗਈ ਆ ਪੂਰੇ ਮੱਲੇ ਰੋਟੀ ਕੀਤੀ ਹੁਣ ਹਾਂ ਪੂਰੇ ਮੱਲੇ ਦੀ 300 ਬੰਦੇ ਦੀ ਰੋਟੀ ਹਾਂਜੀ ਹਲਵਾਈ ਲੱਗੇਦੇ ਆ 300 ਬੰਦੇ ਦੀ ਰੋਟੀ ਤੇ ਇਹ ਸਾਲ ਤੋਂ ਬਾਅਦ ਅਸੀਂ ਉਹ ਵੀ ਵਰੀ ਨਾ ਜੋ ਵੀ ਸਾਰਾ ਹੀ ਕਰਨਾ ਜਿੰਨੇ ਤਾਂ ਤੁਹਾਡੇ ਸਾਥ ਚੱਲਣਗੇ ਨਾ ਸਾਡੇ ਦਿਲ ਚੋਂ ਨਹੀਂ ਨਿਕਲ ਸਕਦੇ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ निजात ਪਾਉਣ ਲਈ ਮਾਹੀ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਨਡੇਸ ਟਾਈਫਾਇਡ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਪੌਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਕੋਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਮਾਹਿਰ ਡਾਕਟਰ ਅਰਸ਼ਦੀਪ ਖੋਲ ਫਿਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਮਾਹਿਰ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼